ਹੋਰ ਦੇਖੋ ਸ਼ਰਮ ਵਾਲੀ ਗੱਲ ਹੈ ਸਾਡੇ ਵਾਸਤੇ ਬਹੁਤ ਸ਼ਰਮ ਵਾਲੀ ਗੱਲ ਹੈ ਕਿ ਦਿੱਲੀ ਦੇ ਇੱਕ ਐਮਐਲਏ ਆਮ ਆਦਮੀ ਪਾਰਟੀ ਦੇ ਮਲੇਰ ਕੋਟਲਾ ਦੇ ਵਿੱਚ ਇੱਕ ਬੇਅਦਬੀ ਦੀ ਘਟਨਾ ਹੋਈ ਸੀ 2016 ਦੇ ਵਿੱਚ ਉਹਦੇ ਵਿੱਚ 2 ਸਾਲ ਦੀ ਸਜ਼ਾ ਦਿੱਤੀ ਗਈ ਹੈ ਮਾਨਯੋਗ ਸੈਸ਼ਨ ਅਦਾਲਤ ਵੱਲੋਂ ਮਲੇਰ ਕੋਟਲਾ ਦੇ ਵਿੱਚ ਇੱਕ ਐਮਐਲਏ ਸਾਹਿਬ ਨੂੰ ਸਜ਼ਾ ਦਿੱਤੀ ਗਈ ਹੈ ਐਮਐਲਏ ਸਾਹਿਬ ਦੋਸ਼ੀ ਕਰਾਰ ਦਿੱਤੇ ਗਏ ਨੇ ਇਹ ਆਮ ਆਦਮੀ ਪਾਰਟੀ ਦੇ ਨੇ ਮੈਂ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਹਲੇ ਗੱਲ ਨਹੀਂ ਹੋਈ ਹੈ ਲੇਕਿਨ ਮੈਂ ਗੱਲਬਾਤ ਜਾਰੀ ਰੱਖਾਂਗਾ ਕਿ ਕੀ 2016 ਦੇ ਵਿੱਚ ਜੋ ਮਲੇਰ ਕੋਟਲਾ ਦੇ ਵਿੱਚ ਪਵਿੱਤਰ ਕੁਰਾਨ ਸ਼ਰੀਫ ਦਾ ਜੋ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ ਹੈ ਜੇਕਰ ਦਿੱਲੀ ਦਾ ਇੱਕ ਐਮਐਲਏ ਕਰਵਾ ਰਿਹਾ ਹੈ ਤਾਂ ਅਸੀਂ ਕੀ ਸੋਚੀਏ ਔਰ ਕਿਸੇ ਦਾ ਬਿਆਨ ਨਹੀਂ ਆਇਆ ਔਰ ਕਿਸੇ ਪਾਰਟੀ ਦਾ ਬਿਆਨ ਨਹੀਂ ਆਇਆ ਕਿਸੇ ਲੀਡਰ ਦਾ ਬਿਆਨ ਨਹੀਂ ਆਇਆ ਕਾਂਗਰਸ ਭਾਜਪਾ ਅਕਾਲੀ ਦਲ ਆਵਾਦੀ ਪਾਰਟੀ ਕਿਸੇ ਨੇ ਕੋਈ ਬਿਆਨ ਨਹੀਂ ਦਿੱਤਾ ਲੇਕਿਨ ਆ ਦੇਖ ਲੋ ਜੇਕਰ ਸਾਡੀ ਪਾਰਟੀ ਦੇ ਐਮਐਲਏ ਇਸ ਤਰ੍ਹਾਂ ਕਰਨਗੇ ਤਾਂ ਲੋਕ ਕਿਸ ਤਰ੍ਹਾਂ ਸਾਡੀ ਪਾਰਟੀ ਤੇ ਵਿਸ਼ਵਾਸ ਕਰਨਗੇ ਅਸੀਂ ਤਾਂ ਆਏ ਸੀਗੇ ਇੱਕ ਬਦਲਾਵ ਦੀ ਰਾਜਨੀਤੀ ਨੂੰ ਲੈ ਕੇ ਤੇ ਇਹਦੇ ਉੱਤੇ ਵੀ ਕੋਈ ਨਾ ਕੋਈ ਦੇਖੋ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਅਦਾਲਤ ਨੇ ਹੀ ਦੋਸ਼ੀ ਕਰਾਰ ਦਿੱਤਾ ਔਰ ਦੇਖੋ ਸਭ ਤੋਂ ਮਾੜੀ ਗੱਲ ਇਹ ਹੈ ਸਭ ਤੋਂ ਮਾੜੀ ਗੱਲ ਹੈ ਕਿ ਉਦੋਂ ਜੋ ਬੇਅਦਬੀ ਹੋਈ ਸੀ ਮੈਂ बार-बार ਇਹੀ ਕੰਦਾ ਆ ਰਹੇ ਹਾਂ ਕਿ ਦੇਖੋ ਸਾਰੇ ਧਰਮਾਂ ਦੇ ਸਾਰੇ ਗ੍ਰੰਥਾਂ ਦੀ ਬੇਅਦਬੀ ਹੋਈ ਹੈ ਇਹ ਤਾਂ ਪਵਿੱਤਰ ਕੁਰਾਨ ਸ਼ਰੀਫ ਦੀ ਬੇਅਦਬੀ ਦਾ ਮਸਲਾ ਹੈ ਔਰ ਬੇਅਦਬੀ ਬੇਅਦਬੀ ਹੈ ਚਾਹੇ ਕਿਸੇ ਵੀ ਧਰਮ ਦੇ ਕਿਸੇ ਵੀ ਗ੍ਰੰਥ ਦੀ ਬੇਅਦਬੀ ਹੋਵੇ ਇਹ ਤਾਂ ਬੇਅਦਬੀ ਬੇਅਦਬੀ ਹੈ ਤਾਂ ਇਸ ਦਾ ਉੱਤੇ ਵੀ ਚਰਚਾ ਕਰਨੀ ਜ਼ਰੂਰੀ ਹੈ ਕਰਨਾ ਕੀ ਚਾਹੀਦਾ ਹੈ ਮੈਂ ਆਪਣੀ ਲੀਡਰਸ਼ਿਪ ਦੇ ਨਾਲ द्वारा गल करन दा प्रयास करंगा कि तुसी देखो सोचो कि असी की करना है हम क्या करने आए थे और क्या करने लगे असी की करण वास्ते आए सी ते की असी करण लग गए तो ये सारा कुछ देखो जेकर असी नहीं करते हां ते जनता किसी दी गुलाम नहीं है ना आटा दाल दी गुलाम रही है ना कोई बिजली दी गुलाम रही है ना कोई 1000 रुपए दी गुलाम रही है ए जनता स्वतंत्र है और जनता अपने हिसाब दे नाल ਕਿਸ ਨੂੰ ਸਿੰਘਾਸਨ ਤੇ ਬਿਠਾਉਣਾ ਹੈ ਕਿਸ ਨੂੰ ਸਿੰਘਾਸਨ ਤੋਂ ਚੱਕ ਕੇ ਬਾਹਰ ਛੁਟ ਦੇਣਾ ਹੈ ਇਹ ਸਭ ਜਨਤਾ ਸੁਪਰੀਮ ਹੁੰਦੀ ਹੈ ਤਾਂ ਅਸੀਂ ਜਨ ਹਿਤ ਦੇ ਵਿੱਚ ਕੰਮ ਕਰਾਂਗੇ ਔਰ ਦੁਬਾਰਾ ਮੈਂ ਕਹਣਾ ਕਿ ਪਾਵੇਂ ਭਗਵੰਤ ਮਾਨ ਜੀ ਤੁਸੀਂ ਜਿੰਨਾ ਮਰਜ਼ੀ ਤਸੱਦਦ ਕਰ ਲਓ ਅਸੀਂ ਮੋਹ ਤੋੜਵਾ ਜਵਾਬ ਦੇਵਾਂਗੇ ਜਿੰਨੀ ਤਾਕਤ ਹੈ ਜਿੰਨੀ ਤਾਕਤ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਬਖਸ਼ੀ ਹੋਈ ਹੈ ਅਸੀਂ ਮੋਹ ਤੋੜਵਾ ਜਵਾਬ ਦੇਵਾਂਗੇ ਔਰ ਆਜ ਦੇਖੋ ਇੱਕ ਗਲੀ ਦੇ ਵਿੱਚ ਰਹਿ ਰਹੇ ਹਾਂ ਤੁਹਾਡੇ ਕਰਕੇ ਜੀ करके और आउन वाले सम मैं सारा राजू खोल के रख देव कि मैं एक गली दे किस तरह आया एक आई पी एस अफसर आई जी होकर एक गली दे वास्ते मजबूर ठीक है तो ए, लेकिन यह सा लड़ाई गुरु ग्रंथ साहब जी की सारी लड़ाई साड़ी जारी रहेगी और अभी हर तरीके हर थोड़े वार का मुकाबला करा और इंसाफ मिलना ही मिलना है और इंसाफ गुरु गुरु गोबिंद सिंह जी की अदालत तो मिलना है इन्होंने नाल मैं ਫੜ ਤੋਂ ਇਜਾਜ਼ਤ ਲੈਣਾ ਹਾਂ ਔਰ ਇਸ ਤੋਂ ਬਾਅਦ ਵੀ ਅੱਗੇ ਮੈਂ ਤੁਹਾਨੂੰ ਦੱਸਾਂਗਾ ਕਿ ਹਾਂ ਇੱਕ ਇੱਕ ਇਹਦੇ ਵਿੱਚ ਅੱਖ ਜੋ ਹੈ ਔਰ ਹਰ ਤੱਥ ਨੂੰ ਸਾਹਮਣੇ ਅਸੀਂ ਲੈ ਕੇ ਆਵਾਂਗੇ ਕੈਸ ਕੈਸ ਦੇ ਕੀ ਕੀ ਕਰਤੂਤ ਹੈ ਮਾਨ ਸਾਹਿਬ ਨੇ ਕਿਹਾ ਸੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਕੀ ਬੈਦਵੀ ਦੇ ਕੇਸ ਦੇ ਵਿੱਚ ਨਵੇਂ ਤੱਥ ਆਉਨੇ ਨੇ ਮੈਨੂੰ ਤੇਹੀ ਲੱਗ ਰਿਹਾ ਹੈ ਕਿ ਨਵਾਂ ਤੱਥ ਹੀ ਆ ਗਿਆ ਹੈ ਮਲੇਰ ਕੋਟਲਾ ਦੇ ਵਿੱਚ ਆਪਣੀ ਪਾਰਟੀ ਦਾ ਵਿਧਾਇਕ ਦਿੱਲੀ ਦਾ ਕਨਵਿਕਟ ਹੋ ਗਿਆ ਉਨੂੰ ਸਜ਼ਾ ਮਿਲ ਗਈ ਮੈਨੂੰ ਇਹੀ ਲੱਗ ਰਿਹਾ ਹੈ ਕਿ ਇਹ ਨਵਾਂ ਤਤ ਹੈ ਤੁਸੀਂ ਦੇਖੋ ਲੋਕਾਂ ਦੇ ਸਾਹਮਣੇ ਆਓ ਲੋਕਾਂ ਦੇ ਸਾਹਮਣੇ ਆ ਕੇ ਸੱਚਾਈ ਦੱਸੋ ਕੋਈ ਵੀ ਗੁਲਾਮ ਨਹੀਂ ਹੈ ਨਾ ਮੈਂ ਗੁਲਾਮ ਹਾਂ ਨਾ ਪੰਜਾਬ ਦੀ ਜਨਤਾ ਗੁਲਾਮ ਹੈ ਤੁਸੀਂ ਆਮਣੇ ਸਾਹਮਣੇ ਆਓ ਠੀਕ ਹੈ ਔਰ ਜੋ ਤੁਸੀਂ ਬੈਕ ਤੋਂ ਵਾਰ ਕਰ ਰਹੇ ਹੋ ਸਾਡੇ ਤੇ ਇਹ ਵਾਰ ਬੰਦ ਕਰੋ ਕਿਉਂਕਿ ਇਨਸਾਫ ਤਾਂ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ ਹੋਣਾ ਹੈ ਤੋ ਉਹ ਇंसाफ ਕਰ ਕਰ ਰਹਣਗੇ ਔਰ ਹਰ ਤਰੀਕੇ ਦੇ ਨਾਲ ਇंसाफ ਹੋਗਾ ਔਰ ਉਹ ਇंसाफ ਜੋ ਹੋਗਾ ਉਹ ਦੁਨੀਆ ਦੇਖੇਗੀ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ